ਹਾਂਜੀ ਬਾਦਸ਼ਾਹ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਤੁਸੀਂ ਅੱਜ ਇਹ ਬੂਟਿਆਂ ਦਾ ਪ੍ਰੋਗਰਾਮ ਕਰ ਰਹੇ ਹੋ, ਇਹ ਕਿਸ ਵਿਸ਼ੇ ਦੇ ਉੱਪਰ ਤੁਸੀਂ ਕਰ ਰਹੇ ਹੋ ਪ੍ਰੋਗਰਾਮ ਇਹ?
ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਹ ਜਿਹੜੇ ਬੂਟੇ ਲਾਏ ਜਾ ਰਹੇ ਨੇ ਜੀ, ਸਾਰੀ ਦੁਨੀਆ ਜਾਣਦੀ ਆ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਹੜੇ ਕਿ ਪਿਛਲੇ ਦਿਨੀ ਸਵਰਗ ਸਿਧਾਰ ਗਏ ਸਨ। ਅੱਜ ਉਹਨਾਂ ਦੀ ਅੰਤਮ ਅਰਦਾਸ ਹੋ ਰਹੀ ਆ ਕਰਮਸਰ ਰਾੜਾ ਸਾਹਿਬ ਵਿਖੇ, ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਜਾ ਰਹੀ ਆ। ਉਸੇ ਭਾਵਨਾ ਤਹਿਤ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਵੱਲੋਂ ਪਿੰਡ ਘੁਡਾਣੀ ਕਲਾਂ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਬੂਟੇ ਲਾਏ ਜਾ ਰਹੇ ਨੇ। ਅਸੀਂ ਬੂਟੇ ਲਾ ਕੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਸਾਡੀ ਸਮੁੱਚੀ ਟੀਮ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕੀਤੇ ਜਾ ਰਹੇ ਨੇ। ਸੋ ਇਸ ਤੋਂ ਇਲਾਵਾ ਜਿਹੜੇ ਬੂਟੇ ਲਾਏ ਜਾ ਰਹੇ ਨੇ, ਤੁਹਾਨੂੰ ਪਤਾ ਹੀ ਆ ਸਾਰੇ ਚੈਨਲ ਵਾਲਿਆਂ ਨੂੰ, ਮੀਡੀਆ ਨੂੰ, ਕਿ ਪਿਛਲੇ ਕਈ ਸਾਲਾਂ ਤੋਂ ਸਾਡੀ ਟੀਮ ਬੂਟੇ ਲਾਉਂਦੀ ਆ ਰਹੀ ਆ ਤੇ ਬੂਟੇ ਵੰਡੀ ਵੀ ਜਾ ਰਹੀ ਆ। ਸੋ ਬਹੁਤ ਸਾਰੇ ਬੂਟੇ ਅੱਜ ਦਰਖਤਾਂ ਦਾ ਰੂਪ ਧਾਰ ਚੁੱਕੇ ਨੇ। ਸੋ ਇਹ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਜਿੱਥੇ ਅਸੀਂ ਬੂਟੇ ਲਾਏ ਨੇ, ਉੱਥੇ ਅਸੀਂ ਬੂਟੇ ਵੰਡੇ ਵੀ ਨੇ ਅੱਜ, ਤੇ ਹੋਰ ਵੀ ਅਸੀਂ ਬੂਟੇ ਲਾਵਾਂਗੇ ਤੇ ਬੂਟੇ ਵੰਡਾਂਗੇ ਵੀ।
ਧੰਨਵਾਦ ਜੀ।
ਹੋਰ ਹੀ ਆ ਗੱਬੇ ਥੋੜਾ ਥੋੜਾ ਇੱਧਰ ਨੂੰ। ਹਾਂ ਬਣ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਜਿਹੜੀ ਅੱਜ ਇਹ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਵੱਲੋਂ ਬੂਟੇ ਲਾਏ ਜਾ ਰਹੇ ਨੇ, ਇਸ ਇਹ ਕਿਸ ਵਿਸ਼ੇ ਤੇ ਲਾਏ ਲਾਏ ਜਾ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਘੁਡਾਣੀ ਕਲਾਂ, ਵਾਤਾਵਰਣ ਬਚਾਓ, ਪਾਣੀ ਪੰਛੀ ਬਚਾਓ, ਆਪਣਾ ਫਰਜ਼ ਨਿਭਾਓ ਦੇ ਸੰਬੰਧ ਵਿੱਚ ਕਈ ਸਾਲਾਂ ਤੋਂ ਜੋ ਸਾਡੀ ਟੀਮ ਹੈ, ਨੌਜਵਾਨ ਵੀ ਨਗਰ ਘੁਡਾਣੀ ਦੇ ਰਲ ਮਿਲ ਕੇ ਸੇਵਾ ਕਰ ਰਹੇ ਹਾਂ। ਅਸੀਂ ਆਲਣੇ ਵੀ ਲਾਉਂਦੇ ਹਾਂ ਤੇ ਬੂਟੇ ਵੀ ਲਾਉਂਦੇ ਹਾਂ। ਅੱਜ ਦੇ ਸੰਬੰਧ ਜੋ ਆਪਣਾ ਜੋ ਕਿ ਸਤਿਕਾਰਯੋਗ ਧੰਨ ਧੰਨ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਸੰਪਰਦਾ, ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਉਹ ਅਕਾਲ ਚਲਾਣਾ ਕਰ ਗਏ ਸਨ। ਸੋ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਸਾਡੀ ਟੀਮ ਨੇ ਇਹ ਯੋਜਨਾ ਬਣਾਈ ਹੈ ਕਿ ਉਹਨਾਂ ਦੀ ਯਾਦ ਵਿੱਚ ਅਸੀਂ ਬੂਟੇ ਲਾਈਏ। ਇਹ ਬੂਟੇ ਉਹਨਾਂ ਦੀ ਯਾਦ ਵਿੱਚ ਜਦੋਂ ਵੱਡੇ ਹੋਣਗੇ ਤਾਂ ਫਲ ਫਰੂਟ ਦੇਣਗੇ, ਛਾਂ ਦਿਆ ਕਰਨਗੇ। ਸੋ ਉਹਨਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਬੂਟੇ ਲਾ ਰਹੇ ਹਾਂ ਅੱਜ ਜੀ।
ਹਾਂਜੀ ਬਾਬਾ ਜੀ, ਅਗਲਾ ਸਵਾਲ ਵੀ ਹੁਣ ਤੱਕ ਜਦ ਤੋਂ ਤੁਹਾਡੀ ਟੀਮ ਕੰਮ ਕਰਦੀ ਆ ਰਹੀ ਆ, ਕਿੰਨੇ ਕੁ ਬੂਟੇ ਲਾਤੇ ਹੋਣਗੇ ਜੀ ਹੁਣ ਤੱਕ?
ਹਾਂਜੀ, ਅਸੀਂ ਹਰੇਕ ਸਾਲ ਸਾਡੇ ਜਿਹੜੇ ਬੂਟੇ ਨੇ ਪੰਦਰਾਂ ਸੌ ਪੱਚੀ ਸੌ ਬੂਟਾ ਲੱਗ ਜਾਂਦਾ, ਕਿਉਂਕਿ ਹਰੇਕ ਫੰਕਸ਼ਨ ਤੇ ਪ੍ਰੋਗਰਾਮ ਤੇ ਸਾਡਾ ਜਿਹੜਾ ਹਜ਼ਾਰ ਬੂਟਾ, ਪੰਜ ਸੌ ਬੂਟਾ ਲੱਗਦਾ ਹੀ ਲੱਗਦਾ। ਹਜ਼ਾਰ ਸੈਂਕੜੇ ਦੇ ਹਿਸਾਬ ਦੇ ਨਾਲ ਸਾਡੇ ਅਹ, ਬੂਟੇ ਤੇ ਆਲਣੇ ਲੱਗਦੇ ਆ ਰਹੇ ਨੇ।
ਇਹ ਸਿਰਫ ਘੁਡਾਣੀ ਕਲਾਂ ਵਿੱਚ ਹੀ ਲਾਉਂਦੇ ਹੋ ਜੀ, ਬਾਹਰ ਵੀ ਲਾਉਂਦੇ ਹੋ?
ਬਾਹਰ ਜੇ ਕੋਈ ਡਿਮਾਂਡ ਕੋਈ ਕਰਦਾ ਜੀ, ਸਾਡੇ ਘਰੇ ਲਾ ਕੇ ਜਾਓ ਬੂਟੇ, ਅਸੀਂ ਜ਼ਰੂਰ ਲਾ ਕੇ ਜਾਂਦੇ ਹਾਂ। ਆਲਣੇ ਵੀ ਲਾ ਕੇ ਜਾਂਦੇ ਹਾਂ, ਰਿਪੇਅਰ ਵੀ ਕਰਦੇ ਹਾਂ। ਜੋ ਕੋਈ ਆਲਣਾ ਟੁੱਟ ਜਾਂਦਾ ਹੈ ਤਾਂ ਅਸੀਂ ਰਿਪੇਅਰ ਕਰਕੇ ਅਹ, ਜਾਂ ਬੂਟਾ ਜਾਂ ਆਲਣਾ ਦੁਬਾਰਾ ਲਾ ਕੇ ਜਾਂਦੇ ਹਾਂ ਜੀ।
ਅੱਛਾ ਜੀ, ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੂੰ ਤੁਸੀਂ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ ਅੱਜ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਵੱਲੋਂ ਇਹ ਜਿਹੜੇ ਬੂਟੇ ਲਾਏ ਜਾ ਰਹੇ ਨੇ, ਅੱਜ ਕਿੰਨੇ ਕੁ ਬੂਟੇ ਲਾ ਦੋਗੇ ਉਹਨਾਂ ਦੀ ਯਾਦ ਦੇ ਵਿੱਚ?
ਹਾਂਜੀ। ਅੱਜ ਦੇ ਘੱਟੋ ਘੱਟ ਪੰਜਾਹ ਸੱਠ ਬੂਟੇ ਜਿਹੜੇ ਅਸੀਂ ਲਿਆਂਦੇ ਹੋਏ ਨੇ, ਉਹ ਲਾ ਲਗਾ ਰਹੇ ਹਾਂ। ਜਿਵੇਂ ਕਿ ਪਿਛਲੇ ਸਾਲ ਵਿੱਚ ਪੰਛੀ ਘਰ ਦੇ ਟਾਵਰ ਦੇ ਆਲੇ ਦੁਆਲੇ ਦੇ ਬੂਟੇ ਲਗਾਏ ਸੀਗੇ, ਡੰਗਰਾਂ ਦੇ ਜਾਂ ਬੱਕਰੀਆਂ ਦੇ ਖਾਣ ਦੇ ਨਾਲ ਉਹ ਖਰਾਬ ਹੋ ਚੁੱਕੇ ਸੀ। ਅਸੀਂ ਜੋ ਬੂਟੇ ਅਸੀਂ ਦੁਬਾਰਾ ਲਗਾ ਰਹੇ ਹਾਂ ਤਾਂ ਕਿ ਜਿਹੜੀ ਲਾਈਨ ਹੈ ਪੂਰੀ ਵਧੀਆ ਲੱਗੇ ਦੂਰੋਂ, ਪੂਰੀ ਆਉਣ ਆਉਣ ਵਾਲਾ ਵੀ ਬੰਦਾ ਦੇਖੇ ਵੀ ਹਾਂ ਬੂਟੇ ਲੱਗੇ ਹੋਏ ਨੇ, ਕਿਉਂਕਿ ਲਾਈਨ ਟੁੱਟਣੀ ਨਹੀਂ ਚਾਹੀਦੀ। ਹੁਣ ਵਿੱਚ ਕੁਝ ਬੂਟੇ ਟੁੱਟੇ ਹੋਏ ਨੇ, ਕੁਝ ਲੱਗੇ ਹੋਏ ਨੇ। ਅਸੀਂ ਸਾਰੀ ਵਿਚਾਰ ਕਰਿਆ ਸਾਰੀ ਟੀਮ ਨੇ ਵੀ ਜਿਹੜੇ ਬੂਟੇ ਵਿੱਚੋਂ ਟੁੱਟੇ ਹੋਏ ਨੇ, ਖਰਾਬ ਹੋਏ ਨੇ, ਅਸੀਂ ਉਹ ਦੁਬਾਰਾ ਲਾਏ ਜਾਣ।
ਹਾਂ ਜੀ, ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਫਤਿਹ।
ਵਾਹਿਗੁਰੂ ਜੀ ਕੀ
ਸਭ ਤੋਂ ਪਹਿਲਾਂ ਮੈਂ ਸਾਰਿਆਂ ਨਾਲ ਫਤਿਹ ਦੀ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜਿਸ ਤਰ੍ਹਾਂ ਕਿ ਸਮੂਹ ਇਲਾਕਾ ਤੇ ਨਗਰ ਵਾਸੀਆਂ ਨੂੰ ਪਤਾ ਹੈ ਕਿ ਅੱਜ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਭੋਗ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਸਾਡੇ ਨਗਰ ਦੀ ਜੋ ਪ੍ਰਮੁੱਖ ਸੰਸਥਾ ਜਜ਼ਬਾ ਕੁਝ ਕਰ ਦਿਖਾਉਣ ਦਾ, ਉਹਦੇ ਮੁੱਖ ਪ੍ਰਬੰਧਕ ਬਾਬਾ ਗੁਰਪ੍ਰੀਤ ਸਿੰਘ ਜੀ ਅਤੇ ਸਮੂਹ ਮੈਂਬਰਾਂ ਬੰਤ ਜੀ, ਹੋਰ ਆਪਣੇ ਡਾਕਟਰ ਸਾਹਿਬ ਖੜੇ ਨੇ, ਗਗਨ ਜੀ ਖੜੇ ਨੇ, ਸਾਰਿਆਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਬੂਟਿਆਂ ਦਾ ਲੰਗਰ ਲਗਾਇਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਜੋ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਹਮੇਸ਼ਾ ਹੀ ਵੱਧ ਚੜ੍ਹ ਕੇ ਇਹ ਵਾਤਾਵਰਨ ਦੀ ਸੁਰੱਖਿਆ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ ਅਤੇ ਵਧਾਈ ਦੇ ਪਾਤਰ ਨੇ। ਅਸੀਂ ਸਮੂਹ ਗ੍ਰਾਮ ਪੰਚਾਇਤ ਕੰਨੀਓਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਦੀ ਜ਼ਰੂਰਤ ਆ, ਅਸੀਂ ਅੱਗੇ ਵੀ ਕਰਦੇ ਰਹੇ ਹਾਂ ਤੇ ਅੱਗੋਂ ਵੀ ਕਰਦੇ ਰਹਾਂਗੇ। ਤੇ ਇੱਕ ਹੋਰ ਬੇਨਤੀ ਹੈ, ਜੋ ਅੱਜ ਕੁਦਰਤੀ ਕਰੋਪੀ ਪੰਜਾਬ ਉੱਤੇ ਹੜ੍ਹ ਦੇ ਰੂਪ ਵਿੱਚ ਵਰਸ ਰਹੀ ਆ, ਉਹਦੇ ਸੰਬੰਧ ਵਿੱਚ ਮੈਂ ਇੱਕ ਦੋ ਬੇਨਤੀਆਂ ਕਰਨੀਆਂ ਨੇ ਸਮੂਹ ਨਗਰ ਅਤੇ ਇਲਾਕਾ ਨਿਵਾਸੀਆਂ ਨੂੰ। ਵੈਸੇ ਪਹਿਲਾਂ ਵੀ ਸਾਰੇ ਪੰਜਾਬ ਇਸ ਜੋ ਦੁੱਖ ਦੀ ਘੜੀ ਆ, ਉਹਦੇ ਵਿੱਚ ਦੁਖਤ ਜੋ ਸਾਡੇ ਵਸਨੀਕ ਨੇ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤੇ ਉਹਨਾਂ ਦੀ ਮਦਦ ਕਰ ਰਹੇ ਨੇ। ਕੱਲ ਅਸੀਂ ਗੁਰਦੁਆਰਾ ਚੋਆ ਸਾਹਿਬ ਵਿਖੇ ਮੀਟਿੰਗ ਵੀ ਕਰੀ ਸੀ ਅਤੇ ਉਗਰਾਹੀ ਵੀ ਸ਼ੁਰੂ ਕੀਤੀ ਆ। ਗ੍ਰਾਮ ਪੰਚਾਇਤ ਘੁਡਾਣੀ ਕਲਾਂ ਵੱਲੋਂ ਵੀ ਜਿਨ੍ਹਾਂ ਦੇ ਘਰ ਚੋਂਦੇ ਸੀਗੇ, ਤਰਪਾਲਾਂ ਲਿਆ ਕੇ ਦਿੱਤੀਆਂ ਗਈਆਂ ਨੇ। ਤਕਰੀਬਨ ਦੋ ਸੌ ਦੇ ਕਰੀਬ ਅਸੀਂ ਤਰਪਾਲ ਵੰਡ ਚੁੱਕੇ ਹਾਂ ਤੇ ਬਾਕੀ ਕਾਫੀ ਸਾਡੇ ਵੀਰ ਰਹਿੰਦੇ ਵੀ ਨੇ। ਉਹਨਾਂ ਨੂੰ ਬੇਨਤੀ ਹੈ ਕਿ ਤਰਪਾਲਾਂ ਸ਼ਾਰਟੇਜ ਹੋਣ ਕਾਰਨ ਅੱਜ ਅਸੀਂ ਦੁਪਹਿਰ ਤੱਕ ਜਿਹਦੀ ਜਿਹਦੀ ਵੀ ਤਰਪਾਲ ਰਹਿੰਦੀ ਆ, ਉਹਨਾਂ ਦੇ ਘਰੇ ਪਹੁੰਚਦੀ ਕਰ ਦੇਵਾਂਗੇ। ਅਤੇ ਕੱਲ ਅਸੀਂ ਲੰਗਰ ਵੀ ਲਾਇਆ ਸੀ ਅਤੇ ਕੱਲ ਨੂੰ ਕਲੋਨੀਆਂ 'ਚ ਲੰਗਰ ਲਾਵਾਂਗੇ। ਤੇ ਇਸੇ ਤਰ੍ਹਾਂ ਜਿਨ੍ਹਾਂ ਦੇ ਵੀਰਾਂ ਦੇ ਤਿੰਨ ਘਰ ਢਹਿ ਚੁੱਕੇ ਨੇ, ਉਹਨਾਂ ਦੇ ਵੀ ਅਸੀਂ ਸਰਕਾਰ ਨੂੰ ਵੀ ਲਿਖ ਕੇ ਭੇਜ ਚੁੱਕੇ ਹਾਂ ਤੇ ਆਪਦੇ ਪੱਧਰ ਤੇ ਵੀ ਜਦ ਮੀਂਹ ਹਟ ਗਿਆ, ਉਸ ਤੋਂ ਬਾਅਦ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਹਨਾਂ ਦਾ ਵੀ ਅਸੀਂ ਜਿੰਨਾ ਘਾਟਾ ਪੂਰਾ ਕਰ ਸਕਦੇ ਹਾਂ, ਉਹ ਕਰ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।